ਸਮਾਂ ਕੱਢ ਕੇ ਆਏ ਹੋ, ਬਹੁਤ ਧੰਨਵਾਦ ਹੈ ਤੁਹਾਡਾ। ਤਾਂ ਜਿਹੜੀਆਂ ਹੁਣ ਆਪਾਂ ਨੂੰ ਰਣਨੀਤੀਆਂ ਜਿਹੜੀਆਂ ਸਰਕਾਰਾਂ ਦੇ ਨਾਲ ਆਪਣੀਆਂ ਲੜਾਈਆਂ ਲੜਨ ਦੀ, ਅੱਗੇ ਹਮਲੇ ਸਰਕਾਰਾਂ ਦੇ ਵੱਡੇ ਨੇ ਆਪਣੇ ਤੇ, ਪਰ ਉਹ ਹਮਲਿਆਂ ਦੇ ਵਿੱਚ ਆਪਾਂ ਨੇ ਕਿਵੇਂ ਸਰਕਾਰਾਂ ਦੇ ਨਾਲ ਭਿੜਨਾ ਹੈ, ਤਾਂ ਉਹਦੇ ਬਾਰੇ ਆਪਾਂ ਵਿਚਾਰਧਾਰਾ ਕਰਨੀ ਹੈ। ਤਾਂ ਜਿਹੜਾ ਪਹਿਲਾਂ ਤਾਂ ਆਪਾਂ ਜਿਹੜਾ ਤੀਹ ਤਰੀਕ ਵਾਲਾ ਪ੍ਰੋਗਰਾਮ ਆਪਾਂ ਕਰਕੇ ਹਟੇ ਹਾਂ, ਉਹਦੇ ਬਾਰੇ ਵੀ ਵੀ ਇੱਕ ਰਾਏ ਰੱਖਿਓ ਵੀ ਆਪਣਾ ਕਿਵੇਂ ਸਫਲ ਹੋਇਆ, ਉਹ ਕਿਵੇਂ ਸਹੀ ਕਰਿਆ ਆਪਾਂ ਨੇ, ਉਹਦੇ ਵਿੱਚ ਵੀ ਇੱਕ ਦੱਸਣੀ ਆ ਤੁਸੀਂ ਨੇ ਰਾਏ ਵੀ ਹਾਂ ਸਹੀ ਕਰਿਆ ਆਪਾਂ ਨੇ, ਵੀ ਕੋਈ ਬਾਧ ਘਾਟ ਕੋਈ ਕਿਸੇ ਕਿਸਮ ਦੀ ਉੱਥੇ ਹੋਈ ਹੈ ਜਿਹੜਾ ਆਪਣਾ ਹਰਦਾਸਪੁਰ ਕਰਿਆ ਸੀ। ਤਾਂ ਉਸ ਤੋਂ ਅਗਲਾ ਪ੍ਰੋਗਰਾਮ ਹੈ ਜਿਹੜਾ ਹੁਣ ਇੱਕੀ ਤਰੀਕ ਵਾਲਾ, ਇੱਕੀ ਤਰੀਕ ਵਾਲੇ ਦੇ ਵਿੱਚ ਵੀ ਆਪਾਂ ਨੇ ਵੱਧ ਤੋਂ ਵੱਧ ਬੜੀ ਗਿਣਤੀ ਦੇ ਵਿੱਚ ਜਾਣਾ ਹੈ। ਉਹ ਹਰ ਇੱਕ ਬੰਦੇ ਨੂੰ ਲਾਮਬੰਦ ਕਰਨਾ ਹੈ। ਲਾਮਬੰਦ ਕਰਕੇ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚੋਂ ਆਪਾਂ ਨੇ ਲੋਕਾਂ ਨੇ ਜਾਣਾ ਹੈ। ਉੱਥੇ ਜਾਣਾ ਆਪਾਂ ਅਠਾਰਾਂ ਤਰੀਕ ਨੂੰ, ਅਠਾਰਾਂ ਤੋਂ ਤਾਂ ਇੱਕੀ ਨੂੰ ਵੀ ਜਿਹੜਾ ਐਮਰਜੈਂਸੀ ਉਹ ਇੱਕੀ ਨੂੰ ਵਗ ਜਾਊ, ਪਰ ਅਠਾਰਾਂ ਤਰੀਕ ਤੋਂ ਉੱਥੋਂ ਗਿਣਤੀ ਵਧਾਉਣੀ ਸ਼ੁਰੂ ਸ਼ੁਰੂ ਕਰ ਲਓ। ਤਾਂ ਜਿਨ੍ਹਾਂ ਲੋ- ਦੀਆਂ ਟਰਾਲੀਆਂ ਪਿੰਡਾਂ ਚੋਂ ਨਹੀਂ ਗਈਆਂ ਵੀਆਂ, ਉਹ ਆਪਣੀਆਂ ਟਰਾਲੀਆਂ ਲੈ ਕੇ ਜਾਓ। ਗੱਲ ਇਹ ਹੈ ਜੀ ਵੀ ਟਰਾਲੀਆਂ ਦੀ ਵੀ ਗਿਣਤੀ ਹੋਣੀ ਚਾਹੀਦੀ ਆ, ਤਾਂ ਬੰਦਿਆਂ ਦੀ ਵੀ ਗਿਣਤੀ ਹੋਣੀ ਚਾਹੀਦੀ ਆ। ਖਾਲੀ ਉੱਥੇ ਘੁਲਣੇ ਪਏ ਨੇ ਵਿੱਚ, ਉਹ ਵੀ ਇੱਕ ਮੰਦਭਾਗੀ ਗੱਲ ਆ ਸਾਡੇ ਵਾਸਤੇ। ਤਾਂ ਜੇ ਗੱਲ ਇਹ ਹੁੰਦੀ ਆ, ਕਈ ਲੋਕਾਂ ਦਾ ਸ- ਸਵਾਲ ਜਵਾਬ ਹੁੰਦਾ, ਮੰਨ ਲਓ ਵੀ ਪਿੰਡਾਂ ਦੇ ਵਿੱਚ ਦੋ ਜਾਂ ਚਾਰ ਬੰਦੇ ਜਾਂਦੇ ਨੇ, ਉਹ ਵੀ ਬਹੁਤ ਵੱਡੀ ਗੱਲ ਹੈ। ਪਿੰਡਾਂ ਦੇ ਵਿੱਚੋਂ ਜਾਂਦੇ ਇਸੇ ਤਰ੍ਹਾਂ ਹੁੰਦੇ ਨੇ, ਵੱਡੀ ਗਿਣਤੀ ਵੀ ਜਾਂਦੀ ਆ, ਪਰ ਕਈ ਬੰਦੇ ਮਨ ਨਾਲ ਸੇਵਾ ਕਰਦੇ ਨੇ, ਕਈ ਧਨ ਨਾਲ ਕਰਦੇ ਨੇ, ਕਈ ਮਤਲਬ ਬੰਦੇ ਭੇਜ ਕੇ ਸੇਵਾ ਕਰਦੇ ਹੁੰਦੇ ਨੇ। ਸੇਵਾ ਹਰ ਕਿਸਮ ਦੀ ਆ, ਪਰ ਗੱਲ ਇਹ ਆ, ਇਹ ਕਦੇ ਨਾ ਸੋਚੋ ਆਪਾਂ ਯਾਰ ਘੱਟ ਗਿਣਤੀ ਜਾਂਦੀ ਆ, ਫਲਾਣੇ ਚੋਂ ਵੱਧ ਜਾਂਦੀ ਆ, ਉਹ ਇੱਕ ਅਲੱਗ ਗੱਲ ਹੈ। ਤਾਂ ਜਿਵੇਂ ਆਪਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਲਿਆ ਇਤਿਹਾਸ ਦੇਖ ਲਈਏ, ਅਨੰਦਪੁਰ ਸਾਹਿਬ ਦੇ ਵਿੱਚੋਂ ਜਦੋਂ ਕਿਲ੍ਹਾ ਛੱਡਿਆ, ਚਾਲੀ ਉਹ ਸਿੰਘ ਸੀਗੇ। ਫਿਰ ਜੰਗ ਚਮਕੌਰ ਸਾਹਿਬ ਦੀ ਗੜ੍ਹੀ ਵਾਲੀ ਲੜੀ ਆ, ਉਸ ਟਾਈਮ ਵੀ ਚਾਲੀ ਦੇ। ਅੱਜ ਦੀ ਜਿਹੜੀ ਜੰਗ ਹੈ, ਅੱਜ ਦੀ ਜੰਗ ਤਾਂ ਬਹੁਤ ਸੌਖੀ ਹੋ ਗਈ ਆਪਾਂ ਨੂੰ ਲੜਨੀ। ਅੱਜ ਤਾਂ ਆਪਾਂ ਬਹੁਤ ਬੜੀ ਗਿਣਤੀ ਦੇ ਵਿੱਚ ਆ ਪੰਜਾਬ 'ਚ ਲੋਕ, ਉਸ ਟਾਈਮ ਕਿੰਨੀ ਕੁ ਗਿਣਤੀ ਆ। ਪਰ ਆਪਾਂ ਨੂੰ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਦੀ ਹਰ ਇੱਕ ਚਾਲ ਹੈ ਜਿਹੜੀ, ਉਹ ਸਮਝਣ ਦੀ ਲੋੜ ਆ। ਸਰਕਾਰ ਕੋਈ ਵੀ ਹੋਵੇ ਤਾਂ ਉਹ ਕੇਂਦਰ ਦੇ ਅਧੀਨ ਹੀ ਚੱਲਦੀ ਆ, ਉਹਦੇ ਹਿਸਾਬ ਨਾਲ ਹੀ ਚੱਲਣਾ, ਜੋ ਉਹ ਕਹਿਣਗੇ ਉਹੀ ਕੁਛ ਉਰੇ ਪੰਜਾਬ ਦੇ ਵਿੱਚ ਹੋਊਗਾ। ਤਾਂ ਆਹ ਤੁਹਾਡੇ ਸਾਹਮਣੇ ਹੀ ਹੋ ਰਿਹਾ ਜੋ ਆਪਣੇ ਤੇ ਹੋ ਰਿਹਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਤਰਵੰਜਾ ਦਿਨ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਅੱਜ ਤੱਕ ਕੋਈ ਇੱਥੇ ਆਪਣਾ ਪੰਜਾਬ ਦਾ ਸੀਨੀਅਰ ਮੰਤਰੀ ਉੱਥੇ ਬੈਠਾ ਹੋਵੇ, ਜਾ ਕੇ ਗੱਲਬਾਤ ਕੋਈ ਸਾਡੇ ਪੰਜਾਬ ਦੀ ਕਰਨੀ ਚਾਹੁੰਦਾ ਹੋਵੇ, ਕਿਸੇ ਨੇ ਕਰੀ ਹੋਵੇ? ਬਿਲਕੁਲ ਨਹੀਂ ਕਰੀ ਹੈਗੀ ਭਰਾਵੋ।
ਤਾਂ ਆਪਾਂ ਠੀਕ ਹੈ ਕਹਿ ਦਿੰਦੇ ਹਾਂ, ਕੋਈ ਕਿਸੇ ਪਾਰਟੀ ਨਾਲ ਜੁੜ ਜਾਂਦਾ ਜਾ ਕੇ, ਕੋਈ ਕਿਸੇ ਨਾਲ ਜੁੜ ਜਾਂਦਾ ਹੈ। ਪਾਰਟੀ ਨੇ ਕਿਸੇ ਨੇ ਨਹੀਂ ਕੁਝ ਦੇਣਾ। ਜਦੋਂ ਪਰਚੇ ਹੋ ਜਾਣੇ ਨੇ, ਕੋਈ ਪਾਰਟੀ ਨਹੀਂ ਤੁਹਾਡੇ ਨਾਲ ਖੜਦੀ, ਤੁਹਾਡਾ ਘਰੇ ਫੂਕੂਗਾ ਜਾਂ ਕੰਮ ਆਊਗਾ। ਤਾਂ ਜਿਹੜੀ ਇਹ ਲੋਕ ਤਾਕਤ ਹੈ, ਇਹ ਤਾਕਤ ਹੀ ਕੰਮ ਆਊਗੀ। ਇਹੀ ਤੁਹਾਡਾ ਝੰਡੇ 'ਚ ਡੰਡਾ ਹੈ, ਤੁਹਾਡਾ ਝੰਡੇ 'ਚ ਡੰਡਾ ਚੱਲ ਰਿਹਾ ਹੈ, ਸਾਨੂੰ ਸਮਝਣ ਦੀ ਲੋੜ ਆ। ਉਹ ਕਿਵੇਂ ਸਮਝਣਾ ਹੁਣ ਤੁਸੀਂ ਸਮਝਦਾਰ ਹੋ। ਇਹਦੇ ਵਿੱਚ ਆਪਾਂ ਚਾਨਣਾ ਪਾ ਲਈਏ। ਮੰਨ ਲਓ ਕੋਈ ਪਰਚਾ ਹੁੰਦਾ ਅੱਗ ਵਾਲਾ, ਆਪਾਂ ਜਾਂਦੇ ਆ, ਉਹ ਰੱਦ ਹੋ ਜਾਂਦਾ ਹੁੰਦਾ ਨਾ। ਕੋਈ ਕਿਤੇ ਆਪਣਾ ਅਧਿਕਾਰੀ ਤੰਗ ਕਰ ਰਿਹਾ ਨਜਾਇਜ਼, ਕੋਈ ਬਿਜਲੀ ਵਾਲੇ ਕੰਮ ਦੇ ਵਿੱਚ ਆ ਗਏ, ਤਾਂ ਆਪਾਂ ਇਕੱਠੇ ਹੋ ਕੇ ਜਾਂਦੇ ਹਾਂ ਵਾਪਸ। ਤੁਹਾਡੀ ਪੁੱਗਤ ਹੈਗੀ ਆ, ਪਰ ਤੁਹਾਨੂੰ ਪਛਾਣਨ ਦੀ ਲੋੜ ਆ। ਪਾਰਟੀਆਂ ਦੇ ਮਗਰ ਨਾ ਆਪਾਂ ਲੱਗ ਕੇ ਚੱਲੀਏ। ਆਪਾਂ ਜਿਹੜਾ ਆਪਣਾ ਖੇਤੀ ਢਾਂਚਾ ਹੈ, ਇਹਨੂੰ ਬਚਾ ਲਈਏ। ਸਭ ਤੋਂ ਬੜਾ ਆਪਣਾ ਇੱਕ ਇਹੀ ਰਹਿ ਗਿਆ ਆਪਣੇ ਕੋਲ। ਜੇ ਆਪਾਂ ਇਹਨੂੰ ਬਚਾ ਲੈਂਦੇ ਆ ਤਾਂ ਆਉਣ ਵਾਲੀਆਂ ਜਿਹੜੀਆਂ ਫਸਲਾਂ ਤੇ ਨਸਲਾਂ ਬਚ ਜਾਣਗੀਆਂ। ਜੇ ਆਪਾਂ ਗੁਲਾਮੀ ਦੀਆਂ ਜੰਜੀਰਾਂ ਪਵਾ ਕੇ ਰੱਖਣੀਆਂ ਨੇ, ਉਹਦੇ ਨਾਲੋਂ ਬਈ ਆਪਾਂ ਨੂੰ ਛੱਡ ਕੇ ਸਾਰੇ ਕੰਮ ਜਥੇਬੰਦੀਆਂ ਦੇ ਨਾਲ ਲੱਗਣਾ ਪੈਣਾ। ਤਾਂ ਜਿਹੜਾ ਕੋਈ ਵੀ ਪੋਲੀਟੀਕਲ ਬੰਦਾ ਹੁੰਦਾ, ਉਹਨੇ ਕਦੇ ਤੁਹਾਨੂੰ ਉੱਪਰ ਆਵਾਜ਼ ਨਹੀਂ ਉਹਨੇ ਚੱਕਣ ਦੇਣੀ ਚਾਹੁੰਦਾ। ਉਹ ਇੱਕ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਹੀ ਗ੍ਰਿਫਤਾਰ ਰੱਖਦਾ ਬੰਦੇ ਨੂੰ। ਇਹੀ ਤਾਂ ਆਪਣੀ ਇੱਕ ਆਜ਼ਾਦੀ ਹੈ ਜਿਹੜੀ ਜਥੇਬੰਦੀਆਂ ਦੀ ਹੈ। ਆਪਾਂ ਹਰ ਇੱਕ ਬੰਦਾ ਸਵਾਲ ਜਵਾਬ ਕਰ ਸਕਦਾ ਹਰ ਇੱਕ ਅਫਸਰ ਅਧਿਕਾਰੀ ਨਾਲ। ਅੱਗੇ ਆਪਾਂ ਦੇਖੋ, ਜਦੋਂ ਆ ਯੂਨੀਅਨ ਆਈਆਂ ਨੇ, ਇਹਨਾਂ ਨੇ ਕਿੰਨੇ ਜਾਗਰੂਕ ਕਰੇ। ਪਹਿਲਾਂ ਇੱਕ ਬੰਦਾ ਹੁੰਦਾ ਸੀ, ਉਹਦੇ ਲਵੇ ਹੀ ਜਾਂਦੇ ਤੇ ਉਹੀ ਗੱਲਬਾਤ ਕਰਦਾ ਤਾ। ਹੁਣ ਹਰ ਇੱਕ ਬੰਦਾ ਜਾਗਰੂਕ ਕਰਿਆ ਯੂਨੀਅਨਾਂ ਨੇ। ਤਾਂ ਜਿਹੜਾ ਜ- ਆਪਣਾ ਇੱਕੀ ਵਾਲਾ ਪ੍ਰੋਗਰਾਮ ਹੈ, ਇੱਕੀ ਵਾਲੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਾਣਾ, ਉਹ ਵੀ ਰਿਪੋਰਟ ਸਕੱਤਰ ਸਾਹਿਬ ਨੂੰ ਲਿਖਾਇਓ ਆਪਣੇ ਆਪਣੇ ਪਿੰਡਾਂ ਵੱਲੋਂ। ਤਾਂ ਜਿਹੜਾ ਛੱਬੀ ਵਾਲਾ ਟਰੈਕਟਰ ਮਾਰਚ ਆ, ਉਹ ਵੀ ਆਪਣੇ ਟਰੈਕਟਰ ਦਾ ਰ- ਲਿਖਾਇਓ ਬਾਈ ਆਪਣੇ ਸਿਮਰਤਾ ਮੁਤਾਬਕ ਵੀ ਕਿੰਨੇ ਟਰੈਕਟਰ ਛੱਬੀ ਮਾਰਚ ਦੇ ਵਿੱਚ ਜਾਣਗੇ, ਜਿਹੜਾ ਛੱਬੀ ਵਾਲੀ ਆਪਾਂ ਨੇ ਕਰਨਾ ਹੈ, ਛੱਬੀ ਜਨਵਰੀ ਵਾਲਾ ਇਹਦੇ ਵਿੱਚ ਜੀ।
ਕਿੱਥੇ ਤੱਕ ਕੱਢਣਾ, ਕਿਵੇਂ?
ਇਹ ਜੀ ਉਹ ਪਲਾਨ ਮੌਕੇ ਤੇ ਇੱਕ ਦਿਨ ਪਹਿਲਾਂ ਦੱਸਿਆ ਜਾਊਗਾ, ਜਾਣੀ ਕਿ ਦੋ ਦਿਨ ਪਹਿਲਾਂ ਮੀਟਿੰਗ ਹੋਣੀ ਹੈ ਆਪਣੀ ਉੱਪਰਲੀ ਕਮੇਟੀ ਤੋਂ ਦੱਸਣਗੇ ਜੀ। ਤਾਂ ਜਿਹੜਾ ਇਹ ਸਮਤ- ਸਮਰੱਥਾ ਮੁਤਾਬਕ ਪਿੰਡਾਂ ਦੇ ਟਰੈਕਟਰਾਂ ਦੀ ਗਿਣਤੀ ਜ਼ਰੂਰ ਨੋਟ ਕਰਾਈ ਜਾਵੇ। ਤਾਂ ਇੰਨੀਆਂ ਬੇਨਤੀਆਂ ਕਰਦੇ ਹੋਏ ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ।